ਹਾਂਜੀ ਕਿਸਾਨ ਭਰਾਵੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਇੱਕ ਝੋਨੇ ਦੇ ਅਹਿਮ ਰੋਗ Sheath blight ਬਾਰੇ। ਸੋ ਇਕੱਲਾ ਪੰਜਾਬ ਹੀ ਨਹੀਂ, ਸਾਰੇ ਭਾਰਤ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਕਾਫੀ ਇਲਾਕਿਆਂ ਦੇ ਵਿੱਚ ਇਹ ਬਿਮਾਰੀ ਪਾਈ ਜਾਂਦੀ ਹੈ। ਸੋ ਝਾੜ ਦਾ ਕਾਫੀ ਨੁਕਸਾਨ ਕਰਦੀ ਹੈ। ਜੇ ਦੇਖਿਆ ਜਾਵੇ ਤਾਂ ਆਲ ਓਵਰ ਵੀਹ ਪਰਸੈਂਟ ਪੈਦਾਵਾਰ ਦੇ ਵਿੱਚ ਕਮੀ ਆਉਂਦੀ ਹੈ ਇਸ ਬਿਮਾਰੀ ਆਉਣ ਦੇ ਨਾਲ। ਸੋ ਕਾਰਨ ਵੀ ਜਾਣਾਂਗੇ, ਕਿੰਨਾ ਕਾਰਨਾਂ ਕਰਕੇ ਬਿਮਾਰੀ ਆਉਂਦੀ ਆ, ਰੋਕਥਾਮ ਦੀ ਵੀ ਗੱਲ ਕਰਾਂਗੇ। ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ, ਨਿੱਕੀਆਂ ਨਿੱਕੀਆਂ ਗੱਲਾਂ ਸਕਿੱਪ ਕੀਤੇ ਮਿਸ ਹੋ ਜਾਂਦੀਆਂ। ਸੋ ਸਭ ਤੋਂ ਪਹਿਲਾਂ ਸਵਾਗਤ ਆ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ, ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਵੇਗੀ ਉਹ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਮੁੱਦੇ ਤੇ, ਝੋਨੇ ਦੀ ਸ਼ੀਤ। ਵੈਸੇ ਤਾਂ ਹਰ ਇੱਕ ਕਿਸਾਨ ਨੂੰ ਇਸ ਦੀ ਪਹਿਚਾਣ ਚੰਗੀ ਤਰ੍ਹਾਂ ਹੈ। ਸੋ ਸਭ ਤੋਂ ਪਹਿਲਾਂ ਪਹਿਚਾਣ ਜ਼ਰੂਰੀ ਆ। ਮੁੱਢ ਨੂੰ ਛੱਡ ਕੇ ਪਾਣੀ ਦੀ ਸਤ੍ਹਾ ਤੋਂ ਉੱਪਰ ਪਾਈਪਾਂ ਦੇ ਉੱਪਰ ਹਲਕੇ ਸਲੇਟੀ ਰੰਗ ਦੇ ਧੱਬੇ ਪੈਣੇ, ਸੋ Sheath blight ਦੀ ਨਿਸ਼ਾਨੀ ਆ। ਸੋ ਇਹ ਇੱਕ ਬਿਮਾਰੀ ਥੱਲਿਓਂ ਸ਼ੁਰੂ ਹੁੰਦੀ ਆ ਅਤੇ ਹੌਲੀ ਹੌਲੀ ਬੂਟੇ ਨੂੰ ਆਪਣੀ ਲਪੇਟ ਦੇ ਵਿੱਚ ਲੈਂਦੀ ਆ। ਸੋ ਉੱਪਰ ਪੱਤਿਆਂ ਤੱਕ ਇਹ ਬਿਮਾਰੀ ਜਾਂਦੀ ਆ। ਜਿਵੇਂ ਕਿ ਬੀ ਐਲ ਬੀ ਉੱਪਰੋਂ ਸ਼ੁਰੂ ਹੋ ਕੇ ਥੱਲੋਂ ਤੱਕ ਬੂਟੇ ਨੂੰ ਖਤਮ ਕਰਦੀ ਆ, ਸੋ Sheath blight ਉਸ ਦੇ ਉਲਟ ਮੁੱਢਾਂ ਤੋਂ ਸ਼ੁਰੂ ਹੋ ਕੇ ਉੱਪਰ ਤੱਕ ਜਾਂਦੀ ਆ। ਦੋਸਤੋ, ਜੇ ਗੱਲ ਸਮੇਂ ਦੀ ਕੀਤੀ ਜਾਵੇ ਤਾਂ ਇਸ ਦਾ ਬਿਮਾਰੀ ਦਾ ਜਿਹੜਾ ਸ਼ੁਰੂਆਤੀ ਸਮਾਂ ਹੈ ਉਹ ਪੰਦਰਾਂ ਅਗਸਤ ਤੋਂ ਸਟਾਰਟ ਹੋ ਜਾਂਦਾ। ਪੰਦਰਾਂ ਅਗਸਤ ਤੋਂ ਕਿਹੜੀਆਂ ਕਿਸਮਾਂ ਦੇ ਵਿੱਚ ਆਵੇਗਾ? ਜੋ ਕਿ ਅਗੇਤੀਆਂ ਕਿਸਮਾਂ ਲੱਗੀਆਂ ਹੁੰਦੀਆਂ ਏ, ਜਿਵੇਂ ਕਿ ਪੰਦਰਾਂ ਜੂਨ ਤੋਂ ਲੈ ਕੇ ਵੀਹ ਪੱਚੀ ਜੂਨ ਦੇ ਵਿੱਚ ਵਿੱਚ ਜੋ ਕਿਸਮਾਂ ਲਗਾਈਆਂ ਗਈਆਂ, ਸੋ ਉਹਨਾਂ ਦੇ ਵਿੱਚ ਪੰਦਰਾਂ ਤੋਂ ਲੈ ਕੇ ਵੀਹ ਅਗਸਤ ਦੇ ਦਿਨਾਂ ਦੇ ਵਿੱਚ ਇਸ ਦਾ ਜਿਹੜੇ ਤੁਹਾਨੂੰ ਲੱਛਣ ਆ ਉਹ ਦਿਖਾਈ ਦੇਣਗੇ, ਜਾਂ ਕਹਿ ਲਈਏ ਕਿ ਨਸਾਰੇ ਤੋਂ ਦਸ ਬਾਰਾਂ ਦਿਨ ਪਹਿਲਾਂ ਇਹ ਬਿਮਾਰੀ ਆਪਣੀ ਫਸਲ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਆ। ਸੋ ਨਿਗਾਹ ਰੱਖਿਆ ਕਰੋ ਇਹਨਾਂ ਬਿਮਾਰੀਆਂ ਦੀ। ਮੁੱਢਾਂ ਤੋਂ ਚੱਲਣ ਵਾਲੀਆਂ ਬਿਮਾਰੀਆਂ ਅਕਸਰ ਘੱਟ ਦਿਖਾਈ ਦਿੰਦੀਆਂ ਏ। ਉੱਪਰੋਂ ਜਿਹੜੀਆਂ ਨੋਕਾਂ ਤੋਂ ਬਿਮਾਰੀਆਂ ਚੱਲਦੀਆਂ ਏ, ਪੱਤਿਆਂ ਤੋਂ ਬਿਮਾਰੀਆਂ ਚੱਲਦੀਆਂ ਏ, ਉਹ ਫਾਰਮਰ ਨੂੰ ਦੂਰੋਂ ਦਿਸ ਜਾਂਦੀਆਂ। ਸੋ ਕਾਰਨ ਜਾਣ ਲਈਏ ਕਿ ਕਿਹੜਿਆਂ ਕਾਰਨਾਂ ਕਰਕੇ ਕਿਸਾਨਾਂ ਨੂੰ ਇਹ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ P A U Punjab agriculture university ਵੱਲੋਂ ਬੜੇ ਸੁਚੱਜੇ ਜਿਹੇ ਤਰੀਕੇ ਦੇ ਨਾਲ ਇਸ ਬਿਮਾਰੀ ਬਾਰੇ ਦੱਸਿਆ ਗਿਆ ਹੈ। ਫੋਟੋ ਸਕਰੀਨ ਦੇ ਉੱਪਰ ਚੱਲ ਰਹੀ ਆ, ਸੋ ਨਾਲ ਦੀ ਨਾਲ ਤੁਸੀਂ ਰੀਡ ਕਰ ਸਕਦੇ ਆ। ਸੋ ਜਿਵੇਂ ਕਿ ਮੈਂ ਤੁਹਾਨੂੰ ਵੀਡੀਓ ਦੇ ਪਹਿਲੇ ਪੱਖ ਦੇ ਵਿੱਚ ਦੱਸਿਆ ਹੈ ਕਿ ਇਸ ਬਿਮਾਰੀ ਦਾ ਜਿਹੜੀ ਪਹਿਚਾਣ ਆ, ਸੋ ਸਲੇਟੀ ਰੰਗ ਦੇ ਧੱਬੇ ਜਿਨ੍ਹਾਂ ਦੇ ਸਿਰੇ ਜਾਮਣੀ ਹੁੰਦੇ ਆ, ਇਹ ਪਾਣੀ ਦੀ ਸਤ੍ਹਾ ਤੋਂ ਉੱਪਰ ਬਣਦੇ ਆ। ਇਹ ਧੱਬੇ ਬਾਅਦ ਵਿੱਚ ਹੌਲੀ ਹੌਲੀ ਇੱਕ ਦੂਜੇ ਨਾਲ ਮਿਲ ਜਾਂਦੇ ਆ ਅਤੇ ਹੌਲੀ ਹੌਲੀ ਇਹ ਬਿਮਾਰੀ ਬੂਟੇ ਨੂੰ ਸਾਰੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀ ਆ। ਸੋ ਝਾੜ ਘਟਣ ਦਾ ਕੀ ਕਾਰਨ ਆ? ਜਿਹੜੇ ਬੂਟੇ ਨੂੰ ਇਹ ਬਿਮਾਰੀ ਹੋਈ, ਸੋ ਉੱਥੇ ਦਾਣਿਆਂ ਦੇ ਵਿੱਚ ਫੋਕ ਜਾਂ ਦਾਣੇ ਕਾਲੇ ਜਾਂ ਦਾਣਿਆਂ ਦਾ ਵਜ਼ਨ ਨਾ ਹੋਣਾ, ਸੋ ਇਵੇਂ ਦੀ ਸਮੱਸਿਆ ਆਉਂਦੀ ਆ। ਇਵੇਂ ਦੀਆਂ ਸਮੱਸਿਆ ਆਉਣ ਦੇ ਕਾਰਨ ਹੀ ਝਾੜ ਦੇ ਵਿੱਚ ਜਿਹੜੀ ਆ ਕਮੀ ਦੇਖਣ ਨੂੰ ਮਿਲਦੀ ਆ। ਸੋ ਆਓ ਦੋਸਤੋ, ਕਾਰਨ ਜਾਣ ਲਈਏ, ਫਿਰ ਰੋਕਥਾਮ ਦੀ ਗੱਲ ਕਰਾਂਗੇ।
ਸੋ ਕਿਹੜਿਆਂ ਕਾਰਨਾਂ ਕਰਕੇ ਆਪਾਂ ਨੂੰ ਇਹ ਬਿਮਾਰੀ ਜਿਹੜੀ ਆ ਆਪਣੀ ਫਸਲ ਦੇ ਵਿੱਚ ਦੇਖਣ ਨੂੰ ਮਿਲਦੀ ਆ? ਸਭ ਤੋਂ ਵੱਡੀ ਗੱਲ ਅੰਨ੍ਹੇਵਾਹ ਨਾਈਟ੍ਰੋਜਨ ਦੀ ਵਰਤੋਂ। ਸੋ ਜੇਕਰ ਆਪਾਂ ਜ਼ਿਆਦਾ ਯੂਰੀਆ ਦੀ ਵਰਤੋਂ ਕਰਦੇ ਹਾਂ, ਲੋੜ ਤੋਂ ਜ਼ਿਆਦਾ ਵਰਤੀ ਹੋਈ ਯੂਰੀਆ ਵੀ ਇਹ ਬਿਮਾਰੀ ਦਾ ਇੱਕ ਅਹਿਮ ਸੱਦਾ ਬਣ ਜਾਂਦੀ ਹੈ ਅਤੇ ਉਸ ਤੋਂ ਬਾਅਦ ਅਗੇਤੀ ਲਵਾਈ ਹੋਈ ਕਿਸਮ ਦੇ ਵਿੱਚ ਵੀ ਇਹ ਬਿਮਾਰੀ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਅਤੇ ਜੋ ਐਤਕੀ ਸਭ ਤੋਂ ਜ਼ਿਆਦਾ ਮੁਹਾਨ ਚੱਲ ਰਿਹਾ ਹੈ ਕਿ ਪਾਣੀ ਜ਼ਰੂਰ ਸੁਕਾ ਸੁਕਾ ਕੇ ਲਗਾਇਆ ਜਾਵੇ ਆਪਣੀ ਫਸਲ ਨੂੰ। ਸੋ ਜਿੱਦਾਂ ਵਾਹਣਾਂ ਦੇ ਵਿੱਚ ਪਾਣੀ ਸੁਕਾ ਸੁਕਾ ਕੇ ਲਾਇਆ ਜਾਂਦਾ ਹੈ ਜਾਂ ਫਿਰ ਖੜ੍ਹੇ ਪਾਣੀ ਦੇ ਵਿੱਚ ਪਾਣੀ ਨਹੀਂ ਲਗਾਇਆ ਜਾਂਦਾ, ਇੱਕ ਵਾਰ ਪਾਣੀ ਸੁਕਾਓ ਅਤੇ ਫਿਰ ਪਿੱਛੇ ਪਾਣੀ ਲਾਓ, ਫਿਰ ਸੁਕਾਓ ਅਤੇ ਫਿਰ ਲਾਓ। ਸੋ ਉਹਨਾਂ ਜ਼ਮੀਨਾਂ ਦੇ ਵਿੱਚ ਇਹ ਬਿਮਾਰੀ ਘੱਟ ਦੇਖਣ ਨੂੰ ਮਿਲੂਗੀ। ਸੋ ਅੰਨ੍ਹੇਵਾਹ ਪਾਣੀ ਦੀ ਵਰਤੋਂ ਵੀ ਨਹੀਂ ਕਰਨੀ ਆਪਾਂ। ਸੋ ਜਿਹੜਿਆਂ ਸਾਲਾਂ ਦੇ ਵਿੱਚ ਜ਼ਿਆਦਾ ਲਗਾਤਾਰ ਬਾਰਿਸ਼ ਹੁੰਦੀ ਰਹਿੰਦੀ ਹੈ ਜਾਂ ਮੀਂਹ ਦਾ ਮੌਸਮ ਬਣਿਆ ਰਹਿੰਦਾ ਹੈ, ਸੋ ਜ਼ਿਆਦਾ ਨਮੀ ਹੋਣ ਦੇ ਕਾਰਨ ਵੀ ਆਪਾਂ ਨੂੰ ਇਹ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜਾਂ ਫਿਰ ਇਸ ਤੋਂ ਇਲਾਵਾ ਪਿਛਲੇ ਸਾਲਾਂ ਦੇ ਵਿੱਚ ਜੇਕਰ ਆਪਣੀ ਫਸਲ ਦੇ ਵਿੱਚ ਇਹ ਬਿਮਾਰੀ ਆਈ ਸੀ ਅਤੇ ਇਹਦੇ ਜਿਹੜੇ ਜੀਵਾਣੂ ਆ ਬਿਮਾਰੀ ਦੇ ਉਹ ਆਪਣੀ ਜ਼ਮੀਨ ਦੇ ਵਿੱਚ ਹੀ ਰਹਿ ਗਏ ਆ ਜਾਂ ਜ਼ਮੀਨ ਦੇ ਵਿੱਚ ਹੀ ਆਪਾਂ ਪਰਾਲੀ ਨਸ਼ਟ ਕੀਤੀ ਆ, ਸੋ ਉਹਨਾਂ ਵਿੱਚ ਵੀ ਖਾਸ ਕਰਕੇ ਇਹਨਾਂ ਜ਼ਮੀਨਾਂ ਦੇ ਵਿੱਚ ਵੀ ਆਪਾਂ ਨੂੰ ਇਹ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਦੋਸਤੋ, ਕੋਸ਼ਿਸ਼ ਕਰੋ ਕਿ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਇਸ ਸਾਲ ਦੇ ਵਿੱਚ ਇਹ ਬਿਮਾਰੀ ਜ਼ਿਆਦਾ ਆ ਰਹੀ ਆ, ਸੋ ਇਹ ਪਰਾਲ ਵਿੱਚ ਨਾ ਖਪਾਇਆ ਜਾਵੇ, ਇਹਨੂੰ ਬਾਹਰ ਕੱਢ ਕੇ ਕਿਤੇ ਵੱਖਰੀ ਜਗ੍ਹਾ 'ਤੇ ਨਸ਼ਟ ਕੀਤਾ ਜਾਵੇ ਤਾਂ ਕਿ ਜਿਹੜੇ ਇਹ Sheath blight ਦੇ ਜੀਵਾਣੂ ਆ ਸੋ ਆਪਣੀ ਜ਼ਮੀਨ ਦੇ ਵਿੱਚ, ਆਪਣੀ ਮਿੱਟੀ ਦੇ ਵਿੱਚ ਨਾ ਮਿਕਸ ਹੋਣ ਅਤੇ ਅੱਗੇ ਆਉਣ ਵਾਲੀ ਜਿਹੜੀ ਆਪਣੀ ਫਸਲ ਆ ਅਗਲੇ ਸਾਲ ਦੇ ਵਿੱਚ, ਸੋ ਉਹ ਫਸਲ ਵੀ ਇਸ ਬਿਮਾਰੀ ਦੀ ਲਪੇਟ ਦੇ ਵਿੱਚ ਨਾ ਆਵੇ। ਸੋ ਇਹ ਚਾਰ ਪੰਜ ਕਾਰਨ ਸੀਗੇ ਇਸ ਦੇ ਕਿ ਇਸ ਨੂੰ ਆਪਾਂ ਆਪਣੇ ਨਿੱਜੀ ਤਰੀਕੇ ਦੇ ਨਾਲ ਵੀ ਕੰਟਰੋਲ ਕਰ ਸਕਦੇ ਹਾਂ ਜੇਕਰ ਆਪਾਂ ਇਹਨਾਂ ਚਾਰ ਪੰਜ ਗੱਲਾਂ ਦਾ ਧਿਆਨ ਰੱਖਾਂਗੇ ਤਾਂ। ਸੋ ਹੁਣ ਰੋਕਥਾਮ ਦੀ ਗੱਲ ਕਰੀਏ ਕਿ ਯੂਨੀਵਰਸਿਟੀ ਵੱਲੋਂ ਕੁਝ ਕੁ ਦਵਾਈਆਂ ਬਾਰੇ ਚਾਨਣਾ ਪਾਇਆ ਗਿਆ ਹੈ ਕਿ ਇਸ ਬਿਮਾਰੀ ਦੇ ਰੋਕਥਾਮ ਦੇ ਲਈ ਆਪਾਂ ਕੀ ਵਰਤ ਸਕਦੇ ਹਾਂ। ਦੋਸਤੋ, ਜੇਕਰ ਸ਼ੁਰੂਆਤੀ ਸਮੇਂ ਦੇ ਵਿੱਚ ਇਸ ਬਿਮਾਰੀ ਦੇ ਲੱਛਣ ਆਪਣੀ ਫਸਲ ਦੇ ਵਿੱਚ ਦਿਖਾਈ ਦਿੰਦੇ ਆ ਤਾਂ ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਰਿਕਮੈਂਡ ਥਾਈਫਲੂਜ਼ਾਮਾਈਡ ਯਾਨੀ ਕਿ ਪਲਸਰ ਵਾਲਾ ਟੈਕਨੀਕਲ ਡੇਢ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਡੇਢ ਸੌ ਲੀਟਰ ਪਾਣੀ ਦੇ ਨਾਲ ਆਪਾਂ ਇਹਦੀ ਸਪਰੇਅ ਕਰਨੀ ਆ। ਜਾਂ ਫਿਰ ਇਸ ਤੋਂ ਇਲਾਵਾ ਐਪਿਕ ਜੋ ਕਿ ਹੈਗਜ਼ਾਕੋਨਾਜ਼ੋਲ ਪਝੱਤਰ ਪਰਸੈਂਟ ਡਬਲਯੂ ਜੀ, ਸੋ ਇਹਦੇ ਵੀ ਪਿਛਲੇ ਸਾਲਾਂ ਦੇ ਵਿੱਚ ਰਿਜ਼ਲਟ ਚੰਗੇ ਦੇਖੇ ਗਏ ਆ, ਸੋ ਇਹਦੀ ਵੀ ਆਪਾਂ ਛੱਬੀ ਪੁਆਇੰਟ ਅੱਠ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਦੀ ਡੋਜ਼ ਵਰਤ ਸਕਦੇ ਹਾਂ। ਜਾਂ ਫਿਰ ਇਸ ਤੋਂ ਇਲਾਵਾ ਗਲੈਲੀਓ ਵੇ ਪਿਕੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ, ਗਲੈਲੀਓ ਵੇ ਦੀ ਆਪਾਂ ਡੋਜ਼ ਚਾਰ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹਾਂ। ਸੋ ਪਾਣੀ ਦਾ ਧਿਆਨ ਰੱਖਣਾ ਕਿ ਡੇਢ ਸੌ ਲੀਟਰ ਤੋਂ ਘੱਟ ਆਪਾਂ ਸਪਰੇਅ ਵਾਟਰ ਦੀ ਵਰਤੋਂ ਨਹੀਂ ਕਰਨੀ, ਸੋ ਡੇਢ ਸੌ ਲੀਟਰ ਪਾਣੀ ਲਾਉਣਾ ਜ਼ਰੂਰੀ ਆ। ਇਸ ਤੋਂ ਇਲਾਵਾ Amistar top ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ Amistar top ਦੀ ਵਰਤੋਂ ਵੀ ਕਰ ਸਕਦੇ ਹਾਂ। ਜਾਂ ਫਿਰ ਨੈਟੀਵੋ ਟੈਬੂਕੋਨਾਜ਼ੋਲ ਪਲੱਸ ਟ੍ਰਾਈਫਲੋਕਸੀਸਟ੍ਰੋਬਿਨ, ਸੋ ਆਪਾਂ ਇਹਦੀ ਵੀ ਅੱਸੀ ਤੋਂ ਲੈ ਕੇ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੋਂ ਕਰ ਸਕਦੇ ਹਾਂ। ਸੋ ਯੂਨੀਵਰਸਿਟੀ ਵੱਲੋਂ ਹੋਰ ਵੀ ਟੈਕਨੀਕਲਾਂ ਬਾਰੇ ਜਾਣਕਾਰੀ ਦਿੱਤੀ ਗਈ ਆ, ਪਰ ਇਹਨਾਂ ਚਾਰ ਪੰਜ ਟੈਕਨੀਕਲਾਂ ਦੇ ਪਿਛਲੇ ਸਾਲਾਂ ਦੇ ਵਿੱਚ ਚੰਗੇ ਰਿਜ਼ਲਟ ਦੇਖੇ ਗਏ ਆ।
ਅਤੇ ਕਿਸਾਨਾਂ ਦੇ ਨਿੱਜੀ ਤਜਰਬੇ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲਾਂ ਦੇ ਵਿੱਚ ਕਿਸਾਨਾਂ ਨੇ ਵੈਲਡਾਮਾਈਸਿਨ ਵਰਗੀਆਂ ਦਵਾਈਆਂ ਤੋਂ ਵੀ ਚੰਗਾ ਰਿਜ਼ਲਟ ਲਿਆ ਹੈ। ਸੋ ਵੈਲਡਾਮਾਈਸਿਨ ਦੀ ਵੀ ਵਰਤੋਂ ਕਰ ਸਕਦੇ ਹਾਂ ਚਾਰ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ। ਅਤੇ ਇਸ ਤੋਂ ਇਲਾਵਾ ਵੈਲਡਾ ਪਲੱਸ ਹੈਗਜ਼ਾ ਦਾ ਜੋ ਕੰਬੀਨੇਸ਼ਨ ਆ ਰਿਹਾ, ਸੋ ਉਹਦੀ ਵਰਤੋਂ ਕਰਨ ਦੇ ਨਾਲ ਵੀ ਇਹ ਬਿਮਾਰੀ ਨੂੰ ਨਿਜਾਤ ਪਾਇਆ ਜਾ ਸਕਦਾ ਹੈ। ਸੋ ਦੋਸਤੋ, ਮੈਂ ਉਮੀਦ ਕਰਦਾ ਕਿ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।